ਮੈਂ ਤੂਤਾਂ ਵਾਲਾ ਖੂਹ ਪੜ੍ਹਿਆ ਜੀ 10ਵੀਂ ਦੇ ਸਿਲੇਬਸ।
ਤਾਂ ਕੱਲ ਪੜ੍ਹਿਆ ਤੁਸੀਂ।
ਹਾਂ।
ਮੈਂ ਤਾਂ
ਚਿੱਟਾ ਲਹੂ ਪੜ੍ਹਿਆ ਜੀ।
ਮੈਂ ਤੇ 53 ਚ ਮੈਟ੍ਰਿਕ ਕੀਤੀ।
ਉਦੋਂ ਕੋਈ ਨਾਵਲ ਲੱਗਿਆ ਸੀ?
ਨਹੀਂ ਸੀ।
ਅੱਛਾ, ਉਦੋਂ ਨਾਵਲ ਨਹੀਂ ਸੀਗਾ।
ਫਰੀਦ
ਤੁਸੀਂ ਕਿਹੜਾ ਪੜ੍ਹਿਆ ਜੀ?
ਚਿੱਟਾ ਲਹੂ ਜੀ, ਗੁਰਬਖਸ਼ ਸਿੰਘ ਦਾ।
ਚਿੱਟਾ ਲਹੂ ਗੁਰਬਖਸ਼ ਸਿੰਘ ਦਾ? ਨਾਨਕ ਸਿੰਘ ਦੇ, ਨਾਨਕ ਸਿੰਘ ਦਾ। ਆ ਥੋੜਾ ਜਿਹਾ ਪੈ ਗਿਆ ਜੀ ਪੰਗਾ ਜੀ। ਆ ਦੱਸਿਓ ਜੀ।
ਨਹੀਂ, ਨਾਨਕ ਸਿੰਘ ਦਾ।
ਨਾਨਕ ਸਿੰਘ ਦਾ ਪੱਕਾ ਨਾ? ਸ਼ੋਰ ਹੈ? ਹਾਂ, ਨਾਨਕ ਸਿੰਘ ਦਾ ਜੀ।
ਉਹ ਗੁਰਬਖਸ਼ ਸਿੰਘ ਦਾ ਸੀਗਾ ਬੰਬ ਬਹਾਦਰ, ਉਹਦੀ ਕਹਾਣੀ ਹੁੰਦੀ ਸਾਨੂੰ।
ਹਾਂ।
ਉਹ ਗੁਰਬਖਸ਼ ਸਿੰਘ ਦੀ ਲਿਖੀ ਹੋਈ ਸੀਗੀ, ਜਿਹੜੀ ਉਹ ਸਾਨੂੰ 9ਵੀਂ 10ਵੀਂ ਕਲਾਸ 'ਚ ਲੱਗੀ ਸੀ।
ਜੀ।
ਉਹ ਨਾਨਕ ਸਿੰਘ ਦਾ 100%।
ਤੂਤਾਂ ਵਾਲਾ ਖੂਹ, ਚਿੱਟਾ ਲਹੂ, ਮੜੀ ਦਾ ਦੀਵਾ ਹੈ।
ਇਹ ਤੂਤਾਂ
ਉੱਦਾਂ ਪੜ੍ਹੇ ਨੇ ਉਹ ਬਾਅਦ ਦੇ ਵਿੱਚ, ਪਰ ਅਫੀਸ਼ੀਅਲੀ ਚਿੱਟਾ ਲਹੂ ਲੱਗਿਆ ਸੀ ਸਾਨੂੰ 10ਵੀਂ।
ਹਾਂਜੀ ਹਾਂਜੀ। ਲਓ ਜੀ ਭਾਈ ਸਾਹਿਬ, ਤੁਸੀਂ ਨਹੀਂ ਗੱਲ ਕਰ ਰਹੇ, ਦੱਸੋ ਕੋਈ ਗੱਲ ਕੋਈ। ਤੁਸੀਂ ਨਾਵਲ ਕਿਹੜਾ ਪੜ੍ਹਿਆ ਜੀ?
ਸਾਨੂੰ ਤੂਤਾਂ ਹੋਈ ਸੀਗਾ।
ਤੂਤਾਂ ਵਾਲਾ ਖੂਹ ਜੀ। ਦੇਖੋ ਜੀ ਪੰਜਾਬੀਓ, ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਓ ਜੀ, ਸਾਡੇ ਸਾਹਿਤਕਾਰ, ਸਲਾਮ ਹੈ ਉਹਨਾਂ ਨੂੰ, ਸਲੂਟ ਹੈ ਜੀ। ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਸਾਹਿਤਕਾਰਾਂ ਦੇ ਨਾਂ ਲਿਖਿਓ ਜੀ, ਪੂਰੀ ਸੂਚੀ ਬਣਾ ਦਿਓ ਕਮੈਂਟਾਂ ਦੇ ਵਿੱਚ। ਨਾਵਲਾਂ ਦੇ ਨਾਂ ਲਿਖੋ, ਕਵਿਤਾਵਾਂ ਦੇ ਨਾਂ ਲਿਖੋ, ਰਚਨਾਵਾਂ ਦੇ ਨਾਂ ਲਿਖੋ ਜੀ। ਅੱਜ ਜੋ ਕੁਝ ਵੀ ਅਸੀਂ ਕਰ ਰਹੇ ਹਾਂ, ਜੋ ਕੁਝ ਵੀ ਅਸੀਂ ਬੋਲ ਰਹੇ ਹਾਂ, ਉਹ ਕਿਤਾਬਾਂ ਨੂੰ ਅਸੀਂ ਪੜ੍ਹਿਆ ਹੋਇਆ ਤੇ ਉਹ ਕਿਤਾਬਾਂ ਹੀ ਇਹ, ਮੈਂ ਕਹਿੰਦਾ ਖਮੀਰ ਫੁੱਟ ਜਾਂਦਾ ਨਾ ਜੀ, ਉਹੀ ਬਾਹਰ ਆ ਰਿਹਾ ਜੀ। ਇਹੀ ਕੰਮ ਕਰਦੇ ਆ ਜੀ ਬਾਪੂ ਜੀ ਅਸੀਂ।
ਬਹੁਤ ਵਧੀਆ ਠੀਕ ਜੀ। ਤੇ ਤੁਸੀਂ ਬੇਸ ਨੂੰ ਸੰਭਾਲਦੇ ਹੋ, ਹਾਂਜੀ, ਤੇ ਉਸ ਨੂੰ ਪ੍ਰਫੁੱਲਤ ਕਰਦੇ ਹੋ। ਤੁਸੀਂ ਸਵਾਲ ਕਰ ਰਹੇ ਹੋ, ਉਹ ਸਾਡੀ ਜ਼ਿੰਦਗੀ ਦੇ ਜਿਹੜੇ ਨਾ ਬੇਸਿਸ ਹੈ, ਉਸ ਨੂੰ ਟੱਚ ਕਰਦੇ। ਸਾਰੀਆਂ ਉਹਨਾਂ ਚੀਜ਼ਾਂ ਤੋਂ ਅਸੀਂ ਬੜਾ ਕੁਝ ਲਰਨ ਵੀ ਕੀਤਾ, ਉਹਨਾਂ ਨੂੰ ਜ਼ਿੰਦਗੀ 'ਚ ਅਜੇ ਤੱਕ ਯਾਦ ਵੀ ਕਰ ਰੱਖਿਆ ਹੋਇਆ। ਔਰ ਤੁਸੀਂ ਤਾਂ ਸਪੈਸ਼ਲ ਤੌਰ 'ਤੇ ਇਸ ਨੂੰ ਆਪਣੇ ਹਿਰਦੇ ਦੇ ਵਿੱਚ ਪਰੋ ਰੱਖਿਆ ਹੈ।
ਹੂੰ।